ਆਹ ਫੋਟੋ ਲਾਉਂਦਾ ਨੰਬਰ ਇਹ ਸ਼ੌਕ ਕਰਾ ਗੋਰੀ ਜਿੰਦੇਸ ਬਰੇਂਗਦਾ ਉਹ ਵੀ ਚੰਗਰ ਨੂੰ ਚੱਲ ਚੱਲ ਪਰ ਇਹ ਮਛਨ ਐ ਤੇ ਇਹ ਬਹੁਤ ਘਾਟ ਮਹਿਦਾਨਾ ਹੈ ਜਾਨਵਰ ਇਹ ਰੱਬ ਬਯਾਰ ਕਿਤੇ ਉਹ ਨਾ ਜਾ ਰਹੇ ਜਿਹਨਾਂ ਮਾਈਨਿੰਗ ਵਾਲੇ ਰਿਪਰ ਨਹੀਂ ਆਦੇ ਇਹ ਰੇਕੇ ਚ ਰਹਿੰਦੇ ਆ ਜਾਨਵਰ ਇਹਨਾਂ ਰਸਤੀ ਬਣਾਈ ਹੈ ਇਹ ਬਾਣੀ ਕੰਨ ਹੈ ਹੈਲੋ ਹਾਂਜੀ ਸਸੇਗਲ ਜੀ ਏ ਅਸੀਂ ਇੱਕ ਅਜੀਬ ਜਾਨਵਰ ਫੜਿਆ ਜੀ ਜਿਹਦਾ ਅਸੀਂ ਇੰਟਰਨੈਟ ਤੋਂ ਨਾਂ ਪੈਂਗੁਇਨ ਕੱਢਿਆ ਤੇ ਇਹ ਸਾਡੇ ਇੱਥੇ ਵਰਕਸ਼ਾਪ ਦੇ ਅੰਦਰ ਆ ਆ ਚੁੱਕਾ ਸੀ ਇਹ ਬਹੁਤ ਦੁਰਲਭ ਪ੍ਰਾਣੀ ਹੈ ਜੀ ਇਹ ਤੇ ਅਸੀਂ ਸਾਰਿਆਂ ਨੇ ਇਸੇ ਅਸੀਂ ਬਹਿਰਾਮ ਤੋਂ ਅਸੀਂ ਬੋਲ ਰਹੇ ਆ ਤੇ ਅਸੀਂ ਬਨਪਪਾਗ ਦੀ ਟੀਮ ਨੂੰ ਅਸੀਂ ਇਹ ਜਾਨਵਰ ਹੈਂਡਓਵਰ ਕਰ ਰਹੇ ਆ ਇਹ ਸਾਡੇ ਬਹਿਰਾਮ ਦੇ ਕੁਸ਼ ਜਣੀ ਸਰਪੰਚ ਸਾਹਿਬ ਖੜੇ ਨੇ ਤੇ ਉਹਨਾਂ ਦੇ ਬੇਟਾ ਜੀ ਤੇ ਸਾਡੇ ਮੱਲੇ ਤੋਂ ਤੇ ਸਾਡੇ ਕਮਲਜੀਤ ਸਿੰਘ ਬੰਗੜ ਸਾਹਿਬ ਖੜੇ ਨੇ ਤੇ ਇਧਰ ਸਾਡੇ ਦੂਜੇ ਹੋਰ ਨਾਲ ਸਾਡੇ ਪ੍ਰਬੰਧਕ ਬੰਦੇ ਨਾਲ ਖੜੇ ਨੇ ਹਾਂਜੀ ਇਹ ਮੈਂ ਰਿਹਾ ਜੀ ਦਵਿੰਦਰ ਹੈ ਕਰੋੰਡਾਸ ਤੇ ਹਾਂਜੀ